ਕਾਂਗਰਸ ਨੇ ਬੀਤੀ ਕੱਲ ਦੋ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ ਅਤੇ ਇੱਕ ਹੋਰ ਉਮੀਦਵਾਰ ਨੂੰ ਸੂਚੀ ਦੇ ਵਿੱਚ ਸੂਚੀਬੱਧ ਕਰਕੇ ਚੋਣ ਪ੍ਰਚਾਰ ਦੇ ਲਈ ਹਰੀ ਝੰਡੀ ਦੇ ਦਿੱਤੀ ਗਈ ਹੈ। ਉਹ ਕਿਹੜਾ ਉਮੀਦਵਾਰ ਹੈ? ਕਿਉਂਕਿ ਉਮੀਦਵਾਰ ਬਹੁਤ ਅਹਿਮ ਹੈ। ਦੋ ਯਾਰ ਇਸ ਵਾਰ ਆਹਮੋ ਸਾਹਮਣੇ ਭਿੜਨ ਜਾ ਰਹੇ ਨੇ, ਕਿਉਂਕਿ ਭਾਰਤ ਭੂਸ਼ਣ ਆਸ਼ੂ ਦੀ ਟਿਕਟ ਦੇ ਉੱਤੇ ਕਾਂਗਰਸ ਨੇ ਮੋਹਰ ਲਾ ਦਿੱਤੀ ਹੈ ਅਤੇ ਰਵਨੀਤ ਸਿੰਘ ਬਿੱਟੂ ਭਾਰਤੀ ਜਨਤਾ ਪਾਰਟੀ ਵੱਲੋਂ ਇਸ ਵਾਰ ਚੋਣ ਮੈਦਾਨ 'ਚ ਨੇ। ਤਾਂ ਦੋ ਜਿਗਰੀ ਯਾਰ ਜਿਹੜੇ ਆ ਉਹ ਹੁਣ ਆਹਮੋ ਸਾਹਮਣੇ ਹੋ ਗਏ ਨੇ, ਆਹਮੋ ਸਾਹਮਣੇ ਚੋਣ ਲੜਨਗੇ। ਭਾਰਤ ਭੂਸ਼ਣ ਆਸ਼ੂ ਦੀ ਟਿਕਟ ਪੱਕੀ ਕਰ ਦਿੱਤੀ ਗਈ ਹੈ ਤੇ ਭਾਰਤ ਭੂਸ਼ਣ ਆਸ਼ੂ ਨੇ ਵੀ ਚੋਣ ਪ੍ਰਚਾਰ ਜਿਹੜਾ ਹੈ ਉਹ ਆਰੰਭ ਦਿੱਤਾ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਕਾਂਗਰਸ ਦੇ ਵੱਲੋਂ ਭਾਰਤ ਭੂਸ਼ਣ ਆਸ਼ੂ ਨੂੰ ਲੁਧਿਆਣਾ ਤੋਂ ਉਮੀਦਵਾਰ ਬਣਾਉਣ ਦੀ ਹਰੀ ਝੰਡੀ ਦੇ ਦਿੱਤੀ ਗਈ ਹੈ, ਜਿਸ ਤੋਂ ਬਾਅਦ ਅੰਦਰ ਖਾਤੇ ਭਾਰਤ ਭੂਸ਼ਣ ਆਸ਼ੂ ਨੇ ਚੋਣ ਪ੍ਰਚਾਰ ਵੀ ਆਰੰਭ ਦਿੱਤਾ ਹੈ ਅਤੇ ਹੁਣ ਦੋ ਜਿਗਰੀ ਯਾਰ ਜਾਣੀ ਕਿ ਰਵਨੀਤ ਬਿੱਟੂ ਅਤੇ ਭਾਰਤ ਭੂਸ਼ਣ ਆਸ਼ੂ, ਜਿਹੜੇ ਇੱਕ ਦੂਜੇ ਤੋਂ ਬਿਨਾਂ ਸਿਆਸੀ ਤੌਰ ਤੇ ਸਾਹ ਨਹੀਂ ਸੀ ਲੈਂਦੇ, ਉਹ ਆਹਮੋ ਸਾਹਮਣੇ ਚੋਣ ਲੜਨਗੇ। ਜਦੋਂ ਦੇ ਰਵਨੀਤ ਬਿੱਟੂ ਭਾਰਤੀ ਜਨਤਾ ਪਾਰਟੀ 'ਚ ਗਏ ਆ, ਉਸੇ ਦਿਨ ਤੋਂ ਹੀ ਜਿਹੜਾ ਭਾਰਤ ਭੂਸ਼ਣ ਆਸ਼ੂ ਜਿਹੜਾ ਪੱਟਾਂ ਤੇ ਥਾਪੀਆਂ ਮਾਰ ਕੇ ਜਿਹੜਾ ਰਵਨੀਤ ਬਿੱਟੂ ਨੂੰ ਵੰਗਾਰ ਰਹੇ ਆ ਕਿ ਤੈਨੂੰ ਹੁਣ ਚੋਣਾਂ ਦੇ ਅਖਾੜੇ 'ਚ ਦੇਖਾਂਗੇ। ਦੋ ਸਿਆਸੀ ਤਕੜੇ ਪਹਿਲਵਾਨ ਨੇ, ਦੋਵੇਂ ਜਿਗਰੀ ਯਾਰ ਨੇ, ਉਹ ਹੁਣ ਚੋਣ ਮੈਦਾਨ 'ਚ ਉਤਰ ਆਏ ਨੇ। ਲੁਧਿਆਣਾ ਵਿੱਚ ਦੋ ਜਿਗਰੀ ਯਾਰਾਂ ਦੀ ਜੋੜੀ ਇਸ ਵਾਰ ਚੋਣ ਮੈਦਾਨ ਵਿੱਚ ਆਹਮੋ ਸਾਹਮਣੇ ਹੋਵੇਗੀ। ਕਾਂਗਰਸ ਛੱਡ ਕੇ ਗਏ ਰਵਨੀਤ ਸਿੰਘ ਬਿੱਟੂ ਭਾਜਪਾ ਵੱਲੋਂ ਚੋਣ ਮੈਦਾਨ 'ਚ ਡਟੇ ਹੋਏ ਨੇ। ਹੁਣ ਕਾਂਗਰਸ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਲੁਧਿਆਣਾ ਤੋਂ ਚੋਣ ਮੈਦਾਨ 'ਚ ਉਤਾਰਨ ਦੀ ਤਿਆਰੀ ਵਿੱਚ ਹੈ। ਸੂਤਰਾਂ ਤੋਂ ਪ੍ਰਾਪਤ ਜਾਣਕਾਰੀ ਦੇ ਅਨੁਸਾਰ ਆਸ਼ੂ ਦੀ ਟਿਕਟ ਲਈ ਕਾਂਗਰਸ ਨੇ ਹਰੀ ਝੰਡੀ ਦੇ ਦਿੱਤੀ ਹੈ ਤੇ ਆਸ਼ੂ ਨੇ ਵੀ ਅੰਦਰ ਖਾਤੇ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਹੈ। ਬਿੱਟੂ ਤੇ ਆਸ਼ੂ ਦੀ ਜੋੜੀ ਪਿਛਲੇ ਦਸ ਸਾਲਾਂ ਤੋਂ ਲਗਾਤਾਰ ਇਕੱਠੇ ਚੋਣ ਮੈਦਾਨ ਵਿੱਚ ਉਤਰਦੀ ਸੀ। ਕਾਂਗਰਸ ਵਿੱਚ ਅਨੰਦਪੁਰ ਸਾਹਿਬ ਤੋਂ ਦੋ ਹਜ਼ਾਰ ਚੌਦਾਂ ਵਿੱਚ ਟਿਕਟ ਮਿਲਣ ਤੋਂ ਬਾਅਦ ਰਵਨੀਤ ਬਿੱਟੂ ਦੀ ਯਾਰੀ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦੇ ਨਾਲ ਪਈ ਸੀ। ਆਸ਼ੂ ਨੇ ਵੀ ਬਿੱਟੂ ਦੀ ਜਿੱਤ ਵਿੱਚ ਵੱਡਾ ਯੋਗਦਾਨ ਪਾਇਆ। ਦੋਵੇਂ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਚੋਣ ਪ੍ਰਚਾਰ ਕਰਦੇ ਸਨ। ਬਿੱਟੂ ਦੇ ਭਾਜਪਾ ਵਿੱਚ ਜਾਣ ਤੋਂ ਚੌਵੀ ਘੰਟੇ ਪਹਿਲਾਂ ਵੀ ਦੋਵੇਂ ਲੁਧਿਆਣਾ ਵਿੱਚ ਚੋਣ ਪ੍ਰਚਾਰ ਕਰ ਰਹੇ ਸਨ। ਜਦੋਂ ਬਿੱਟੂ ਕਾਂਗਰਸ ਛੱਡ ਭਾਜਪਾ ਸ਼ਾਮਲ ਹੋਏ ਤਾਂ ਦੋਵਾਂ ਦੀ ਜੋੜੀ ਵਿੱਚ ਜਿਹੜੀ ਆ ਉਹ ਤਰੇੜ ਆ ਗਈ। ਤਾਂ ਕੁੱਲ ਮਿਲਾ ਕੇ ਦੇਖਿਆ ਜਾਵੇ, ਇਸ ਸਮੇਂ ਭਾਰਤ ਭੂਸ਼ਣ ਆਸ਼ੂ ਨੂੰ ਝੰਡੀ ਦੇ ਦਿੱਤੀ ਗਈ ਹੈ। ਭਾਰਤ ਭੂਸ਼ਣ ਆਸ਼ੂ ਦੀ ਟਿਕਟ ਲਗਭਗ ਤੈਅ ਕਰ ਦਿੱਤੀ ਗਈ ਹੈ। ਕਾਂਗਰਸ ਦੇ ਅੰਦਰੂਨੀ ਸੂਤਰ ਦੱਸਦੇ ਆ ਕਿ ਭਾਰਤ ਭੂਸ਼ਣ ਆਸ਼ੂ ਦੀ ਟਿਕਟ ਨੂੰ ਹਾਈਕਮਾਂਡ ਨੇ ਐਨ ਝੰਡੀ ਦੇ ਦਿੱਤੀ ਹੈ ਤੇ ਭਾਰਤ ਭੂਸ਼ਣ ਨੂੰ ਵੀ ਕਹਿ ਦਿੱਤਾ ਹੈ ਕਿ ਤੁਸੀਂ ਆਪਣਾ ਮੇਲਜੋਲ ਵਧਾਓ, ਤੁਸੀਂ ਆਪਣਾ ਪ੍ਰਚਾਰ ਆਰੰਭ ਦਿਓ। ਤਾਂ ਇਸੇ ਚੱਕਰ 'ਚ ਹੁਣ ਭਾਰਤ ਭੂਸ਼ਣ ਆਸ਼ੂ ਨੇ ਜਿਹੜਾ ਅੰਦਰ ਖਾਤੇ ਚੋਣ ਪ੍ਰਚਾਰ ਵੀ ਆਰੰਭ ਦਿੱਤਾ ਹੈ। ਤਾਂ ਕੁੱਲ ਮਿਲਾ ਕੇ ਦੇਖਿਆ ਜਾਵੇ, ਦੋ ਜਿਗਰੀ ਯਾਰ, ਸਿਆਸੀ ਜਿਗਰੀ ਯਾਰ ਨਹੀਂ, ਦੋਵਾਂ ਦੇ ਬੜੇ ਵਧੀਆ ਸਬੰਧ ਸਨ। ਇੱਕ ਹੁੰਦਾ ਸਿਆਸੀ ਤੌਰ ਤੇ, ਇਹ ਸਿਆਸਤ ਤੋਂ ਪਰਾਂ ਜਾ ਕੇ ਵੀ ਜਿਹੜੇ ਵਧੀਆ ਸਬੰਧ ਸੀ। ਲੁਧਿਆਣੇ ਦੇ ਕਈ ਕਾਂਗਰਸੀ ਇਸ ਨੂੰ ਜਿਹੜਾ ਹੈ ਉਹ ਟੇਢੀ ਅੱਖ ਨਾਲ ਵੀ ਦੇਖਦੇ ਆ, ਪਰ ਫਿਲਹਾਲ ਭਾਰਤ ਭੂਸ਼ਣ ਆਸ਼ੂ ਨੇ ਚੋਣ ਪ੍ਰਚਾਰ ਆਰੰਭ ਦਿੱਤਾ ਤੇ ਆਪਣੇ ਜਿਗਰੀ ਯਾਰ ਨੂੰ ਜਿਹੜਾ ਉਹ ਵੰਗਾਰ ਦਿੱਤਾ ਹੈ।